ਭਲਵਾਨ ਜੀ, ਸਲਮਾਨ ਖਾਨ ਵਾਲੀ ਫੋਟੋ ਬੜੀ ਚੱਲੀ ਜਿਹੜੀ ਬਣਾਈ।
ਹੈਂ? ਉਹ ਤੈਨੂੰ ਮੈਂ ਦੱਸਦਾ, ਤੂੰ ਤੇ ਮਾਮਾ ਬਣਾਤੀ ਆ ਨਾ। ਉਹ ਮੈਨੂੰ ਸਾਡਾ ਡਾਕਟਰ ਆਉਂਦਾ ਸਾਡੇ ਤੇ, ਉਹ ਫੋਨ ਮਾਰ ਕੇ ਮੈਨੂੰ ਪਤਾ ਕੀ ਕਹਿੰਦਾ?
ਹਾਂਜੀ। ਹਾਂਜੀ।
ਕਹਿੰਦਾ ਭਲਵਾਨ ਜੀ ਕਿੱਦਣ ਗਏ ਸਲਮਾਨ ਖਾਨ ਨੂੰ ਮਿਲਣ? ਮੈਂ ਮੈਂ ਬੰਬੇ ਗਿਆ ਹਾਂ। ਅੱਛਾ, ਕਿੱਦਾਂ ਦਾ ਬੰਦਾ? ਮੈਂ ਬੰਦਾ ਬੜਾ ਵਧੀਆ ਯਾਰ।
ਹਾਂਜੀ।
ਉਹ ਜਿੱਦਾਂ ਮੇਰੀ ਸਲਮਾਨ ਖਾਨ ਵਾਲੀ ਨਹੀਂ ਬਣਾਈ ਜੋੜ ਕੇ, ਉਹ ਪੱਬੇ ਦੀ ਬਣਾਉਣੀ ਵਿਆਹ ਵਾਲੀ।
ਹਾਂਜੀ। ਬਣਾ ਦੇਣੇ ਭਲਾ।
ਇੰਨਾ ਨਹੀਂ ਪਤਾ ਭਲਵਾਨ ਬਦਨਾਮ ਹੀ ਆ, ਗੱਲਾਂ ਦੂਜੇ ਕਰ ਜਾਂਦੇ ਤੇ ਸਾਰੀ ਕੀਤੀ ਕਰਾਈ ਭਲਵਾਨ ਤੇ ਆ ਜਾਂਦੀ ਹੈ। ਹੈਂ, ਭਾਂਡਾ ਸਾਰਾ ਭਲਵਾਨ ਤੇ ਭੱਜਣਾ ਹੁੰਦਾ, ਕੋਈ ਮਰਜ਼ੀ ਲਾ ਲਾ।
ਬੱਕਰੀ ਬੁਕਰੀ ਲੱਗਦੀ ਜੇ।
ਹੂੰ। ਗਾਂ ਗੂੰ ਜੀ ਜਾਂਦੀ ਏ,
ਸ਼ਾਇਦ।
ਗਾਂ ਜੀ ਜਾਂਦੀ। ਬੜਾ ਖਤਰਨਾਕ ਏਰੀਆ ਨਾ।
ਹਾਂ।
ਉਦਾਂ ਭਾਵੇਂ ਹੋਣਾ ਨਾ ਬੰਦੇ ਮੁਸ਼ਕ ਨਾਲ ਹੀ ਕੰਮ ਹੋਏ,
ਜ਼ਿਆਦਾ।
ਜਿੰਨਾ ਮੁਸ਼ਕ ਆ ਨਾ ਗੰਦਾ ਪਾਣੀ ਪੈ ਗਿਆ, ਜ਼ਹਿਰੀਲਾ ਪਾਣੀ। ਇਹਨੂੰ ਚਾਹੀਦਾ ਫਿਲਟਰ ਲੱਗੇ ਹੋਣੇ ਪਾਣੀ ਸਾਫ਼ ਕਰਨ ਨੂੰ। ਵੇਲਾ ਇਹ ਵੀ ਪਾਣੀ ਪੀਣ ਯੋਗ ਬਣਾ ਦਿੰਦੇ ਈ ਫਿਲਟਰ।
ਹਾਂਜੀ, ਆਹ ਬਣ ਜਾਂਦਾ ਬਾਹਰ।
ਕਿੱਧਰ ਆ ਤੇ ਆਪਾਂ ਹੀ ਕੀਤਾ ਗੰਦਾ ਪਾਣੀ
ਹਾਂਜੀ, ਆਪਾਂ ਹੀ।
ਹਨਾ, ਸ਼ਹਿਰਾਂ ਚ ਆਉਂਦੇ ਹਣ ਆਏ।
ਹਾਂ, ਉਹੀ ਹੋਣਾ ਚਾਹੀਦਾ।
ਕਿੱਡਾ ਵਧੀਆ ਮੌਸਮ ਮਾਹੌਲ ਜਿਹਾ ਇੱਥੇ, ਹਵਾ ਵੱਗਣ ਡਈ। ਇਹ ਗਾੜੀ ਮੇਰੇ ਸਾਹ ਭਿੱਖੀ ਵੰਡੂ ਨਾ ਜਾਂਦਾ, ਵੇਖੋ ਤੇ ਨਹੀਂ ਜਾਂਦਾ ਉਹ।
ਗਾਂ ਦੀ ਗਾਂ ਜਾਂਦਾ ਹੋਣਾ ਭਲਵਾਨ ਜੀ, ਡਰੇਨ ਆ ਇਹ।
ਇਹ ਡਰੇਨ ਨਹੀਂ ਆ, ਇਹ ਗੰਦਾ ਗੰਦਾ ਨਾਲ ਆ, ਗੰਦਾ ਪਾਣੀ ਵਾਲਾ
ਹਾਂਜੀ।
ਡਰੇਨ ਆ ਵਾ। ਆ ਜਿਹੜੀ ਪਾਣੀ ਵਾਲੀ,
ਇਹ ਥੱਲੇ ਹੁੰਦੀ ਜਾਂਦੇ ਆ।
ਜਿਹੜੀ ਮੀਂਹ ਦੇ ਪਾਣੀ ਵਾਲੀ ਡਰੇਨ ਨਹੀਂ ਹੁੰਦੀ, ਉਹ ਆ ਵਾ।
ਅੱਛਾ।
ਇਹ ਹੈਗੀ ਜਿਸ ਤਰ੍ਹਾਂ ਗੰਦਾ ਪਾਣੀ ਸ਼ਹਿਰਾਂ ਦਾ ਦੂਜਾ ਤੀਜਾ, ਇਹ ਉਹ ਆ।
ਇੱਧਰ ਤੇ ਫਿਰ ਲਾਹੌਰ ਹੀ ਆ ਭਲਵਾਨ, ਲਾਹੌਰ ਹੀ ਆ ਇੱਧਰ ਫਿਰ।
ਠੀਕ ਆ। ਹੈਂ, ਆਹ ਨਹੀਂ, ਇਹ ਸ਼ਹਿਰੋਂ ਆਉਂਦੀ ਅੰਮ੍ਰਿਤਸਰੋਂ ਘੁੰਮ ਕੇ,
ਹਮ, ਹਾਂਜੀ।
ਲਾਹੌਰੋਂ ਕਿੱਥੋਂ ਆਉਣੀ, ਪਾਕਿਸਤਾਨ ਚੋਂ ਥੋੜੀ ਆਉਣੀ ਆ। ਇਹ ਅੰਮ੍ਰਿਤਸਰੋਂ ਆਉਂਦਿਆ ਏ। ਇਹ ਬਣਿਆ ਦੇਖਿਆ ਕਦੀ?
ਹਾਂਜੀ, ਵੇਖਿਆ।
ਉਹਦੇ ਚ ਆਪਾਂ ਕੀ ਹੁੰਦਾ ਉਹਦੇ ਵਿੱਚ ਭਲਾ? ਕਈ ਤਾਂ ਕੀੜੀ ਜੀ ਵਿੱਚ ਪਾ ਦਈਦੀ ਹੈ ਨਾ, ਉਹ ਐ ਬਾਹਰ ਹੁੰਦਾ।
ਭੱਬੂ ਜਿਹਾ ਹੀ ਹੁੰਦਾ। ਹੂੰ।
ਹੁਣ ਨਹੀਂ ਹੈਗਾ ਜ਼ਿਆਦਾਤਰ।
ਉਹ ਆ ਨਹੀਂ ਇਦਾਂ ਦੀ, ਇਦਾਂ ਦੀ ਇਦਾਂ ਦੀ ਛੋਟੀ ਆ, ਉਹ ਵੱਡਾ ਵੱਡਾ ਹੁੰਦਾ ਥੋੜਾ ਜਿਹਾ।
ਆਹ ਇਦਾਂ ਦੀ ਹੁੰਦੀ। ਹਾਂਜੀ।
ਜ਼ਿੰਦਗੀ ਦਾ ਕੀ ਫੰਡਾ?
ਪਤਾ ਨਹੀਂ ਭਲਵਾਨ ਜੀ, ਕਿਸੇ ਨੂੰ ਨਹੀਂ ਪਤਾ।
ਹੂੰ ਮਹਾਰਾਜ ਆਂਦਾ।
ਹਾਂਜੀ।
ਸਹੀ ਗੱਲ ਆ ਨਾ।
ਹੂੰ।
ਬੰਦਾ ਤੇ ਬੜਾ ਕੋਈ ਕਰਦਾ, ਆ ਵੀ ਕਰ ਲਾਂ, ਆ ਵੀ ਕਰ ਲਾਂ, ਜੇ ਵੀ ਕਰ ਲਾਂ, ਹਨਾ।
ਹਾਂਜੀ।
ਬੰਦੇ ਨੂੰ ਸਿਦਕ ਆਉਂਦਾ ਹੋਊਗਾ ਕਿ ਨਹੀਂ?
ਨਹੀਂ ਭਲਵਾਨ ਜੀ ਆਉਣ ਲੱਗਦਾ, ਨਹੀਂ ਆਉਣਾ।
ਹੂੰ ਮੈਨੂੰ ਯਾਦ ਆ ਕਿ ਬੰਦਾ ਫਿਰ ਸੋਚਦਾ ਮੈਂ ਆ ਵੀ ਕਰ ਲਾਂ, ਆ ਵੀ ਕਰ ਲਾਂ, ਹਨਾ।
ਹਾਂਜੀ। ਹਾਂਜੀ।
ਚੱਲ ਇੱਕ ਭਲਾ ਕੀ ਚੱਕਰ ਆ, ਕਿਸੇ ਦਾ ਮਾੜਾ ਨਾ ਕਰੇ, ਮਾੜਾ ਨਾ ਕਰੇ ਕਿਸੇ ਦਾ,
ਹਾਂਜੀ।
ਪਰ ਆਪਦਾ ਜਿਹੜਾ ਏਮ ਹੈ ਨਾ ਉਹ 'ਤੇ ਫੋਕਸ ਰੱਖੇ।
ਹੂੰ।
ਕਿ ਜਿਸ ਤਰ੍ਹਾਂ ਕੋਈ ਗੋਲ ਆ, ਤੁਹਾਡੀ ਕਮਾਈ ਕਰਦੇ ਜੇ, ਕੋਈ ਕਿਰਤ ਕਰਦੇ ਜੇ, ਉਹਦੇ ਤੇ ਗੋਲ ਰੱਖੋ ਨਾ, ਉਹ ਉਹਦੇ ਤੇ ਫੋਕਸ ਰੱਖੋ ਪੂਰਾ ਵਧੀਆ, ਪਰ ਕਿਸੇ ਨਾਲ ਮਾੜੀ ਨਾ ਕਰੋ, ਹਨਾ।
ਹਾਂਜੀ।
ਇਹ ਚੀਜ਼ ਹੈਗੀ ਕਿ ਨਹੀਂ
ਬਿਲਕੁਲ ਭਲਵਾਨ ਜੀ।
ਕਿ ਕਿਸੇ ਦਾ ਹੱਕ ਨਾ ਮਾਰੋ, ਕਿਸੇ ਦਾ, ਕਿਸੇ ਦੇ ਨਾਲ ਮਾੜੀ ਚੰਗੀ ਨਾ ਕਰੋ। ਤੇ ਮੈਨੂੰ ਲੱਗਦਾ ਕਿ ਜਿਹੜਾ ਬੰਦਾ ਆਪਦੇ ਮਿਹਨਤ 'ਤੇ ਫੋਕਸ ਰੱਖਦਾ ਜਾਂ ਮਿਹਨਤ ਕਰਦਾ ਤੇ ਰੱਬ ਵੀ ਉਹਦਾ ਸਾਥ ਦਿੰਦਾ ਨਾ, ਕਿ ਇਹ ਬੰਦਾ ਮਿਹਨਤ ਕਰਦਾ, ਆਪਦੀ ਕਿਰਤ ਕਰਕੇ ਖਾਂਦਾ, ਹਨਾ, ਤੇ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦਾ।
ਹਾਂਜੀ ਦਿੰਦਾ। ਹਾਂਜੀ।
ਦੁਨੀਆਂਦਾਰੀ ਤੇ ਨਾ, ਦੁਨੀਆਂਦਾਰੀ ਭਲਾ ਅਸਲ 'ਚ ਚੱਕਰ ਕੀ ਹੈ, ਆਪਾਂ ਆਪਦੇ ਦੁੱਖ ਕਰਕੇ ਦੁਖੀ ਨਹੀਂ ਹੈ, ਕੋਈ ਸੁਖੀ ਉਹਦੇ ਕਰਕੇ ਦੁਖੀ ਹੈ, ਹਨਾ।
ਹਾਂਜੀ। ਹਾਂਜੀ।
ਵੀ ਕਈ ਵਾਰ ਆਪਣਾ ਜਿਹੜਾ ਦੁੱਖ ਹੁੰਦਾ ਉਹਦੇ ਲਈ ਤੇ ਆਪਾਂ ਦੁਖੀ ਹੋਣਾ ਹੀ ਹੋਣਾ। ਸਾਲਾ ਕਈ ਵਾਰ ਕੋਈ ਕਿਉਂ ਸੁਖੀ ਆ ਤੇ ਉਹਦੇ ਕਰਕੇ ਵੀ ਆਪਾਂ ਦੁਖੀ ਹੋਈ ਜਾਂਦੇ ਆ। ਇੱਕ ਇਹ ਬੜੀ ਵੱਡੀ ਵਹਿਮ ਪਾਲੀ ਪਾਲੇ ਲੋਕਾਂ ਨੇ, ਹਨਾ, ਐਵੇਂ ਹੀ ਦੁਖੀ ਹੋਈ ਜਾਂਦੇ ਆਪਾਂ। ਹੁਣ ਮੇਰੀ ਗੱਲ ਸੁਣ, ਮੈਨੂੰ ਮੈਨੂੰ ਰੱਬ ਨੇ ਜਿੰਨੇ ਜੋਗੇ ਕੀਤਾ, ਮੈਂ ਉਹਦਾ ਸ਼ੁਕਰ ਹੈ ਕਰਦਾ ਪਰਮਾਤਮਾ ਦਾ ਕਿ ਮੈਨੂੰ ਇੰਨੀ ਜੋਗੇ ਕੀਤਾ ਉਹਨੇ, ਹਨਾ। ਜੇ ਉਹ ਇੰਨੀ ਜੋਗਾ ਵੀ ਨਾ ਕਰਦਾ ਤੇ ਫੇਰ ਕੀ ਕਰ ਲੈਂਦੇ?
ਹਾਂਜੀ।
ਫਿਰ ਆਪਣੇ ਤੋਂ ਏਡੀ ਵੱਡੀ ਡਾਂਗ ਤੇ ਹੈਗੀ ਨਹੀਂ ਜਿਹੜੀ ਐ ਉਹਨੂੰ ਮਾਰ ਦੇਣੀ, ਹਨਾ। ਫਿਰ ਵੀ ਆਪਾਂ ਜੀਣਾ ਹੀ ਆ।
ਹਾਂਜੀ।
ਤੇ ਮੈਂ ਇਹੀ ਚੀਜ਼ ਸੋਚਦਾ ਕਿ ਵੀ ਮਾੜਾ ਨਾ ਕਰੋ ਕਿਸੇ ਦਾ। ਮੈਂ ਕਹਿੰਦਾ ਵੀ ਜੇ ਤੁਸੀਂ ਮਾੜਾ ਸੋਚਦੇ ਵੀ ਜੇ ਨਾ ਕਿਸੇ ਦਾ, ਵੀ ਆਪਾਂ ਮਾੜਾ ਸੋਚਦੇ ਕਿਸੇ ਦਾ, ਤੇ ਮੈਨੂੰ ਐਂ ਲੱਗਦਾ ਕਿ ਆਪਣਾ ਪਹਿਲੋਂ ਮਾੜਾ ਹੋ ਜਾਣਾ।
ਹਾਂਜੀ।
ਜੋ ਮੈਨੂੰ ਲੱਗਦਾ, ਮੈਨੂੰ ਲੱਗਦਾ, ਮੈਂ ਕਿਸੇ ਦਾ ਨਹੀਂ ਪਤਾ, ਪਰ ਮੈਨੂੰ ਐਂ ਲੱਗਦਾ ਜੇ ਮੈਂ ਕਿਸੇ ਦਾ ਮਾੜਾ ਸੋਚ ਲਿਆ ਨਾ ਤੇ ਮੇਰਾ ਮਾੜਾ ਹੋ ਜਾਣਾ, ਮੈਨੂੰ ਇਦਾਂ ਲੱਗਦਾ। ਤੇ ਇੱਕ ਜਿਹੜਾ ਮਹਾਰਾਜ ਨੂੰ ਬੰਦਾ ਜ਼ਿਆਦਾ ਮੰਨਣ ਵਾਲਾ ਹੋਊਗਾ ਨਾ, ਤੇ ਉਹਦੇ ਜਿਸ ਤਰ੍ਹਾਂ ਲਾ ਲਾ ਕਿ ਨਿਮਰਤਾ ਹੋਊਗੀ ਉਹਦੇ ਅੰਦਰ।
ਮੈਂ ਆਪਦੀ ਗੱਲ ਜਾਂ ਹੋਰ ਕਿਸੇ ਦੀ ਆ ਨਾ, ਜਿੱਦਾਂ ਲਾ ਲਾ ਕਿ ਕਈ ਬੰਦੇ ਜਿਸ ਤਰ੍ਹਾਂ ਰੱਬ ਨੂੰ ਮੰਨਣ ਵਾਲੇ ਹੁੰਦੇ, ਉਹਨਾਂ 'ਚ ਬੜੀ ਨਿਮਰਤਾ ਹੁੰਦੀ ਹੈ ਨਾ ਕਈਆਂ 'ਚ, ਤੇ ਮਹਾਰਾਜ ਦਾ ਨਾਂ ਤੇ ਲਿਆ ਨਹੀਂ ਜਾਂਦਾ।
ਹੂੰ।
ਜਿੰਨੇ ਵੇਲਾ ਦੁਨੀਆ ਬਣਾਈ, ਕੀ ਕੁਝ ਬਣਾਇਆ। ਆਹ ਤੇ ਇੱਥੇ ਤੇ ਚਲੋ ਪਲੇ ਪਲੇਨ ਏਰੀਆ, ਜੇ ਆਪਾਂ ਉਧਰ ਪਹਾੜੀ ਏਰੀਏ 'ਚ ਜਾਂਦੇ ਆ ਵੇਖਣ ਤੇ ਵੇਲਾ ਕੀ ਕੁਝ ਬਣਿਆ ਹੋਣਾ, ਤੇ ਕੁਦਰਤ ਹੀ ਆ।
ਪਹਾੜੀ ਪਹੂੜੀ ਏਰੀਆ, ਨਹਿਰਾਂ ਵੱਡੀਆਂ ਵੱਡੀਆਂ ਦਰਿਆ।
ਹੂੰ ਵੇਲਾ ਜੇ ਆਪਾਂ ਕਹਿੰਦੇ ਜਰੇ ਜਰੇ 'ਚ ਜਾਨ ਆ ਤੇ ਕੀ ਕੁਝ ਆ ਧਰਤੀ ਤੇ ਵੇਲਾ, ਹੈਂ ਆਪਾਂ ਸੋਚ ਵੀ ਨਹੀਂ ਸਕਦੇ ਯਾਰ।
ਹਾਂਜੀ, ਬਿਲਕੁਲ ਹਾਂਜੀ। ਹੂੰ।
ਤੇ ਚਲਾਉਣ ਵਾਲਾ ਕਿੱਦਾਂ ਚਲਾਉਂਦਾ ਉਹ ਸਾਰਾ ਸਿਸਟਮ, ਹਨਾ।
ਹਾਂਜੀ।
ਚਲੋ ਤਿਆਰ ਹੋਈਏ ਹੁਣ ਆਪਾਂ ਬਾਬੇ ਦਾ ਨਾਂ ਲੈ ਕੇ, ਆਪਾਂ ਗਾਂਹ ਡੂੰਘਾਈ 'ਚ ਤੁਰੇ ਜਾਣਾ ਫਿਰ।
ਭਲਵਾਨ ਜੀ, ਸਲਮਾਨ ਖਾਨ ਵਾਲੀ ਫੋਟੋ ਬੜੀ ਚੱਲੀ
ਹੈਂ
ਆਹੋ,
ਜਿਹੜੀ ਬਣਾਈ।
ਉਹ ਤੈਨੂੰ ਮੈਂ ਦੱਸਦਾ, ਤੂੰ ਤੇ ਮਾਮਾ ਬਣਾਤੀ ਆ ਨਾ। ਉਹ ਮੈਨੂੰ ਸਾਡਾ ਡਾਕਟਰ ਆਉਂਦਾ ਸਾਡੇ ਤੇ, ਉਹ ਫੋਨ ਮਾਰ ਕੇ ਮੈਨੂੰ ਪਤਾ ਕੀ ਕਹਿੰਦਾ, ਕਹਿੰਦਾ ਭਲਵਾਨ ਜੀ ਕਿੱਦਣ ਗਿਆ ਸਲਮਾਨ ਖਾਨ ਨੂੰ ਮਿਲਣ?
ਹਾਂਜੀ। ਹਾਂਜੀ।
ਮੈਂ ਮੈਂ ਬੰਬੇ ਗਿਆ ਹਾਂ। ਅੱਛਾ ਕਿੱਦਾਂ ਦਾ ਬੰਦਾ? ਮੈਂ ਬੰਦਾ ਬੜਾ ਵਧੀਆ ਯਾਰ। ਯਾਰ ਵਾਕਈ ਫਿਰ ਕਿੱਦਾਂ ਕਿੰਨਾ ਕੁ ਚਿਰ ਮਿਲਿਆ ਮੁਲਿਆ? ਮੈਂ ਵਾਹਵਾ ਚਿਰ ਬੈਠੇ ਰਹੇ ਇਹਦੇ, ਰੋਟੀ ਪਾਣੀ ਖਾਧਾ ਉਹਦੇ ਕੋਲ, ਵਾਹਵਾ ਚਿਰ ਬੈਠੇ ਰਹੇ।
ਹਾਂਜੀ।
ਫਿਰ ਮੈਨੂੰ ਭੇਜੀ ਸਾਰੀਆਂ ਫੋਟੋਆਂ ਫਾਟਮਾਂ ਹੋਰ ਖਿੱਚੀਆਂ ਕੋਈ ਤੇ।
ਮੈਨੂੰ ਪੁੱਛਦੇ ਸੀ, ਮੈਨੂੰ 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 ਵੀ ਮਨਰੀਤ ਪੁੱਛਦਾ, ਆਂਦਾ ਪਾਪਾ ਅੰਕਲ ਨੇ ਸਲਮਾਨ ਖਾਨ ਨਾਲ।
ਮੈਂ ਕੋਈ ਨਹੀਂ ਭੇਜੂੰਗਾ,
ਮੈਂ ਉਹ ਤੋਂ ਫਾਰਮ ਤੇ ਗਏ ਸੀ ਉੱਥੇ ਉੱਥੇ ਸਲਮਾਨ ਖਾਨ ਦੇ ਫਾਰਮ ਤੇ।
ਨਹੀਂ ਮਿਲਣਾ ਹੈਗਾ। ਉਹ ਮੈਂ ਨਾ ਜਿੱਦਾਂ ਉੱਥੇ ਹੈਗਾ ਜਿਹੜਾ ਉਹ ਪਟਿਆਲੇ ਆ ਨਾ ਜਿਹੜਾ ਉਹਨਾਂ ਦਾ ਸਟੱਡ ਫਾਰਮ, ਉਹ ਉਹਦੇ ਨਾਲ ਵਾਹਵਾ ਉਹਦੀ ਹੈਗੀ ਸੱਜਣਤਾਈ ਸਲਮਾਨ ਖਾਨ ਦੇ ਨਾਲ, ਉਹਦਾ ਵਾਹਵਾ ਲਿੰਕ ਹੈਗੇ ਆ।
ਆਹੋ, ਹਾਂਜੀ। ਇਹ
ਮੈਂ ਉਹਨੂੰ ਕਿਹਾ ਮੰਨੂ ਸ਼ਰਮਾ, ਮੈਂ ਮੈਂ ਉਹਨੂੰ ਕਿਹਾ ਸੀ ਵੀ ਦੂਜਾ ਮਰਾ ਆਇਆ ਤੇ ਮਿਲਾਉਣਾ ਹੀ।
ਆ ਮਨੂ ਸ਼ਰਮਾ ਜਦੋਂ ਆਇਆ। ਹਾਂ,
ਕਹਿੰਦਾ ਪੱਕਾ ਭਲਵਾਨ ਜੀ।
ਉਹ ਆਂਦੇ ਹੁਣੀ ਉੱਥੇ ਆਉਂਦਾ ਹੀ ਰਹਿੰਦਾ ਆਂਦੇ।
ਆਉਂਦਾ ਚੱਕਰ ਜੇ ਨਹੀਂ, ਉਹ ਇੱਧਰ ਆਉਂਦਾ ਨਹੀਂ, ਪੰਜਾਬ ਅਜੇ ਨਹੀਂ ਆਉਂਦਾ।
ਆਹ ਉਹਦਾ ਕਰਕੇ ਨਾ ਥੋੜਾ ਜਿਹਾ, ਹਾਂ, ਪੰਜਾ ਪੰਜਾਬ ਆਉਂਦਾ ਘੱਟ ਆ, ਆਉਂਦਾ ਚੋਰੀ ਛੱਪੀ ਆਉਂਦਾ ਜਦੋਂ ਕਿਤੇ ਇਦਾਂ ਹੀ।
ਹੁਣ ਜਦੋਂ ਕਹਿੰਦਾ ਫਿਰ ਆਇਆ ਨਾ, ਇਹ ਕਹਿੰਦਾ ਮੈਂ ਕਰਾਉਂਗਾ ਪੱਕਾ।
ਹੂੰ।
ਉਹਦੇ ਨਾਲ ਤੇ ਬੜੀਆਂ ਫੋਟੋਆਂ ਉਹਦੇ ਫਾਰਮ 'ਚ ਲੱਗੀਆਂ ਤੇ।
ਆਹਾ,
ਹਾਂ ਕਹਿੰਦਾ ਮੈਂ ਘੋੜੇ ਘਾੜੇ ਬੜੇ ਲੈ ਕੇ ਦਿੱਤੇ ਉਹਨੂੰ ਤੇ।
ਹੂੰ।
ਹਾਂ ਇਹਨੇ ਸਲਮਾਨ ਖਾਨ ਨੂੰ ਨਾ ਘੋੜੇ ਘਾੜੇ ਬੜੇ ਲੈ ਕੇ ਦਿੱਤੇ।
ਉਹ ਫਿਰ ਭਾਂਜੀ ਨੂੰ ਆਉਂਦਾ ਫਿਰ ਉੱਥੇ, ਤੁਹਾਨੂੰ ਪਤਾ ਉਹਦਾ ਪੱਕਾ ਬੰਦਾ ਉਹਨਾਂ ਦਾ।
ਹਾਂ ਆਹੋ ਰੀਅਲ ਹੀ ਬਣ ਗਿਆ ਨਾ ਕੰਮ ਇਹ ਤੇ।
ਇਹ ਤਾਂ ਮੈਂ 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 ਯਕੀਨ ਕਰਕੇ ਮੰਨਿਆ ਐ ਰੀਅਲ ਆ ਤੇ
ਲੋਕੀ ਲੋਕੀ ਕਹਿੰਦੇ ਵੀ ਆ ਦੂਜਾ ਕਿੱਦਣ ਉਹਨੂੰ ਲੱਗਾ ਹੀ ਨਹੀਂ ਕਿ ਇਹ ਫੇਕ ਆ ਜਾਂ ਜਿੱਦਾਂ ਮਰਜ਼ੀ।
ਉਹ ਇਹਨੂੰ ਐ ਲੱਗਦਾ ਕਿ ਖਲੋਤੇ ਕਿਤੇ ਕੈਫੇ ਕੂਫੇ ਦੇ ਬਾਹਰ ਨਿਕਲ ਕੇ ਖਲੋਤੇ ਆ ਤੇ ਬਾਹਰ ਖਿੱਚੀ ਐ ਲੱਗਦਾ ਵਾ।
ਪਰ ਉਦਾਂ ਦੂਜਾ ਮਰਾ ਕਈ ਬੰਦੇ ਹੈਗੇ ਖਿਡਾਰੀ, ਇੱਕ ਬੰਦੇ ਨੇ ਵਿੱਚ ਕਮੈਂਟ ਕੀਤਾ ਸੀ ਇਦਾਂ ਤੇ ਮੈਂ ਵੀ ਬਣਾ ਲਊ।
ਹਾਂਜੀ, ਮੈਂ ਉੱਤੇ ਲਿਖਤਾ ਹੈ ਭਲਵਾਨ ਜੀ, ਮੈਂ ਲਿਖਿਆ ਸੀ ਉੱਤੇ, ਪਿੰਨ ਕੀਤਾ ਵੀ ਇਹ ਆਈ ਹੈ।
ਹੈ ਕੀ? ਅੱਛਾ ਕਿੱਡਾ ਔਖਾ ਯਾਰ।
ਹਾਂਜੀ।
ਉਹ ਜਿੱਦਾਂ ਮੇਰੀ ਸਲਮਾਨ ਖਾਨ ਵਾਲੀ ਨਹੀਂ ਬਣਾਈ ਜੋੜ ਕੇ, ਉਹ ਪੱਬੇ ਦੀ ਬਣਾਉਣੀ ਵਿਆਹ ਵਾਲੀ।
ਹਾਂਜੀ, ਬਣਾ ਦੇਣੇ ਭਲਵਾਨ ਜੀ।
ਕਟਰੀਨਾ ਕੈਫ ਨਾਲ ਬਣਾਉਣੀ ਹੈ।
ਨਹੀਂ ਨਹੀਂ, ਕਿੱਡੀ ਨਾ ਕਰਨਾ ਮਾਮਾ ਤੋਂ ਮੁੱਕੀਆਂ ਖਾਣੀਆਂ ਦੂਜੇ ਕੋਲੋਂ, ਇਹਦੇ ਨਾਲ ਵਿਆਹੀ ਉਹ।
ਨਹੀਂ ਭਲਵਾਨ ਜੀ, ਕਿਤੇ ਪੈਂਦੀਆਂ ਮੁੱਕੀਆਂ ਉਹਨੂੰ ਹੀ ਉਹਨੇ ਕਿਹੜਾ
ਵਿੱਕੀ ਕੁਸ਼ਾਲ।
ਨਾ ਨਾ, ਹਾਂ, ਉਹ ਵੀ ਪੰਜਾਬ ਦਾ ਜੇ ਮਾਮਾ, ਐਵੇਂ ਕੁੱਟੂਗਾ ਜੇ, ਫਾਇਦਾ ਨਹੀਂ ਕੋਈ ਉਹਦੇ ਨਾਲ ਯਾਰ।
ਆਪਾਂ ਵੇਖ ਲੈਣੀ ਹੈ।
ਕੁਵਾਰੀਆਂ ਮਰ ਗਈਆਂ, ਮਰ ਗਈਆਂ ਕਿਤੇ, ਮਰ
ਉਹ
ਭਲਵਾਨ ਜੀ, ਉਹ ਵੀ
ਗਈਆਂ, ਮਰ ਗਈਆਂ ਕੁਵਾਰੀਆਂ ਕਿਤੇ।
ਆ ਇਹਨੂੰ ਮਾਰ ਗਈਆਂ ਤੇ ਦਿਨ ਬਹੱਤਰ ਰਹਿ ਗਏ, ਤਿਹੱਤਰਵੇਂ ਦਿਨ ਭਲਾ ਕੀ ਹੈ।
ਹੈਂ, ਵਿਆਹ ਵਾ?
ਵਿਆਹ ਵਿਆਹ ਵਾਲਾ ਹੀ ਆ।
ਪਹਿਲਾਂ ਗੱਡੀ ਆਊਗੀ, ਫਿਰ ਲੱਡੀ ਆਊ।
ਵੇਖਿਆ, ਉਹ ਮੂੰਹੋਂ ਕਹਿੰਦਾ ਲੱਡੀ ਵਾਲਾ ਕੰਮ
ਭਲਵਾਨ ਜੀ, ਪਿੰਡ ਵਾਲਾ ਮੇਲਾ ਅੱਜ ਲਿਆਣਾ ਛੇਤੀ ਯਾਰ।
ਅੱਛਾ, ਉਹ ਕਹਿੰਦੇ ਵਾ ਕੰਜਰ ਦੇ ਇਹਨੂੰ ਯਾਰ ਕੀ ਕਰਾਈਏ ਨਾ ਅਸੀਂ
ਤਿਹੱਤਰ ਦਿਨ ਗਿਣਨ ਦੇ, ਦੋ ਮਹੀਨੇ ਲਗਭਗ।
ਦੇਣੀ ਗਿਣਦਾ।
ਮੇਲਾ ਨਾ ਕਰਾਈਏ ਯਾਰ। ਗੱਡੀ ਲੈਣੀ ਕਿਹੜੀ ਆ
ਜਿਹੜੀ ਸਟਾਰਟਿੰਗ ਗਈ ਹੈ।
ਭੈਣ ਚੋਦ? ਆਪਾਂ ਤੇ ਫੋਰਚੂਨਰ ਬੁਲਾਈ ਫਿਰਦੇ ਆ, ਤੇ ਫੋਰਚੂਨਰ ਜੋਗੇ ਪੈਸੇ ਬੜੇ ਕਰਨੇ ਪੈਣੇ ਈ ਆਪਾਂ ਨੂੰ।
ਪੈਸੇ ਬੜੇ ਪੰਜਾਹ ਛਪੰਜਾ ਲੱਖ ਆ। ਮੈਂ ਨਾ ਸਕੋਰਪੀਓ ਨਹੀਂ ਕਾਲੇ ਰੰਗ ਦੀ, ਉਹ ਵਧੀਆ।
ਉਹ ਵੀ ਐਨ ਦੂਜੀ ਕਰਾ ਐਸ ਐਸ ਗਿਆਰਾਂ
ਨਹੀਂ, ਪੈਸੇ ਤੇ ਪੈਸੇ ਤੇ ਜਿੰਨੇ ਕਹੇਗਾ ਇਕੱਠੇ ਕਰ ਦਾਂਗੇ। ਪੈਸੇ ਤੇ ਫੋਨ ਇੱਕ ਬੜੀ ਕਿਰਪਾ ਵਾਹਿਗੁਰੂ ਦੀ, ਲੋਕੀ ਬੜੀ ਮੰਨਦੇ ਜਾਂ ਨਾ ਹੋਵੇ ਤੁਹਾਡਾ ਬਣੇ ਕੀ, ਮੈਨੂੰ ਦੱਸੋ ਪਹਿਲਾਂ।
ਠੀਕ ਹੈ।
ਹੂੰ ਬਚਾਉਂਦਾ ਨਾ ਮਾਝਾ ਉਦਾਂ ਸਾਰਿਆਂ ਨੂੰ।
ਗਰਮੀਆਂ ਚ ਹੋ ਗਈ।
ਮਾਝੇ ਨਾਲ ਦੀ ਗਰਮੀਆਂ 'ਚ ਕੀ ਬਾਰਾਂ ਮਹੀਨੇ ਠੀਕ ਹੈ, ਤੁਹਾਡੇ ਦੋ ਕੁ ਮਹੀਨੇ ਕਰਕੇ ਸਾਰਾ ਕੁਝ ਤੇ ਮੁੜ ਕੇ ਲੱਭਦੇ ਨਹੀਂ
ਹਾਂਜੀ।
ਪਿੰਡ ਵਾਰ।
ਹੈ, ਹਨਾ? ਮਾਝੇ ਨਾਲ ਦੀ ਚੀਜ਼ ਨਹੀਂ ਹੈਗੀ ਵੇਲਾ ਮਹਾਰਾਜ ਲਈ ਬਾਰਾਂ ਮਹੀਨੇ ਚੱਲੀ ਜਾਣਾ ਕੰਮ। ਹੁਣ ਤੇ ਹੋਰ ਮੇਲੇ ਵੱਧ ਗਏ ਸਾਡੇ ਤੇ।
ਹਾਂਜੀ।
ਸੱਚਾ ਪਾਤਸ਼ਾਹ ਮਾਝੇ 'ਚ ਜਨਮ ਦਿੱਤਾ ਸੀ ਸਾਨੂੰ। ਜੇ ਕਿਤੇ ਪੱਬਾ ਮਾਲਵੇ ਮੂਲਵੇ 'ਚ ਹੁੰਦਾ ਕੀ ਬਣਨਾ ਹੈ ਪੱਬਿਆ ਤੇਰਾ? ਹੈਂ ਓਏ, ਕੀ ਬਣਨਾ ਸੀ ਤੇਰਾ?
ਛੇ ਚ ਖੇਡੇ ਬਈ ਤੁਸੀਂ?
ਮੈਂ ਛੇ 'ਚ ਲੱਗ ਪਿਆ ਸੀ ਖੇਡਣ, ਸੱਤ 'ਚ ਮੈਂ ਵਧੀਆ ਹੋ ਗਿਆ ਖੇਡਣ।
ਠੀਕ। ਸਿੱਧੇ ਆਪਣੀ ਖੇਡੇ ਬਈ ਕੀ ਬੇੜ ਬੂੜ?
ਬਚਪਨ ਸਾਡੇ ਚੱਲਦੀ ਆਪਣੀ ਨਾ ਢੇਰੀ ਵਾਲੇ।
ਅਸੀਂ ਤਾਂ ਬਾਈ ਤੀਹ ਬੱਤੀ ਤੋਂ ਸ਼ੁਰੂ ਕੀਤੀ, ਤੀਹ ਬੱਤੀ, ਫੇਰ ਪੰਤਾਲੀ, ਪਝੱਤਰ, ਸੱਤਰ, ਪੈਂਹਠ।
ਤੁਸੀਂ ਤੁਸੀਂ ਜਿਹੜੇ ਮਾਹੌਲ 'ਚ ਤੁਸੀਂ ਜੰਮੇ ਜੇ ਨਾ, ਬੈਸਟ, ਕਿਉਂਕਿ ਇੱਧਰੋਂ ਜੰਮੇ ਤੇ ਇੱਧਰੋਂ ਸੋਸ਼ਲ ਮੀਡੀਆ ਤੇ ਕਬੱਡੀ ਸਾਰੇ ਬੰਨੇ ਘੁੰਮਣ ਲੱਗ ਪਈ।
ਹਾਂਜੀ।
ਜਦੋਂ ਅਸੀਂ ਜੰਮੇ ਨਾ, ਉਦੋਂ ਸੋਸ਼ਲ ਮੀਡੀਆ ਨਹੀਂ ਸੀ ਹੈਗਾ।
ਹਾਂਜੀ।
ਤਿੰਨ ਦੋ ਇੱਕ ਦੋ ਤਕੜਾ ਤੇ ਮੈਂ ਹੋ ਗਿਆ ਵਾਂ ਛੇ 'ਚ, ਸੱਤ 'ਚ ਬਾਹਲਾ ਬਹੁਤ ਪੂਰਾ ਤਕੜਾ ਹੋ ਗਿਆ ਮੈਂ।
ਬਾਹਰ ਕਦੋਂ ਗਏ ਬਈ, ਕਿਹੜੇ ਸੰਨ?
ਅੱਠ ਨੌ 'ਚ ਗਿਆ ਬਾਹਰ।
ਅੱਠ ਨੌ।
ਹਾਂ, ਉਦੋਂ ਲਾਲਾ ਕੀ ਸੋਸ਼ਲ ਮੀਡੀਆ ਨਹੀਂ ਹੈਗਾ, ਉਦੋਂ ਕਬੱਡੀ ਇੱਕ ਥਾਂ ਤੇ ਚੱਲਦੀ ਸੀ, ਕੈਨੇਡਾ ਜਾਂ ਇੰਗਲੈਂਡ ਜਾਂ ਯੂਰਪ, ਤੇ ਹੁਣ ਕਬੱਡੀ ਭਾਵੇਂ ਕਿੱਥੇ ਕਿੱਥੇ ਚੱਲਣ ਦੀ। ਇਹਨੂੰ ਪਤਾ ਕੀ ਹੁੰਦਾ ਸੀ, ਸਾਡਾ ਇਲਾਕਾ ਇੱਥੇ ਇੰਨੇ ਕੁ ਦਾਇਰੇ 'ਚ ਖੇਡ ਕੇ ਬਹਿ ਜਾਂਦਾ ਸੀ। ਉਧਰ ਮਾਲਵੇ ਉਹ ਦੁਆਬੇ ਵੱਲ ਨਹੀਂ ਜਾਂਦੇ ਹੁੰਦੇ। ਸਾਡੇ ਜਿਹੜੇ ਸਾਡੇ ਤੋਂ ਸੀਨੀਅਰ ਸੀ ਨਾ ਪਹਿਲੇ ਬੰਦੇ, ਬੜੇ ਤਗੜੇ ਤਗੜੇ ਰਹੇ ਆ, ਪਰ ਉਹ ਉਧਰ ਨਹੀਂ ਜਾਂਦੇ ਹੁੰਦੇ। ਸਾਡੇ ਉਧਰ ਸੈੱਲ ਨਹੀਂ ਹੁੰਦੇ। ਅਸੀਂ ਇੱਧਰ ਹੀ ਖੇਡ ਖੂਡ ਕੇ ਉਹਨਾਂ ਨੇ ਇੱਧਰ ਹੀ ਰਹਿ ਰੂ ਗਏ, ਇੱਧਰ ਹੀ ਖੇਡ ਖੂਡ ਲੈਣੇ ਮੇਲੇ ਮੁੱਲੇ, ਬਸ ਤਗੜੇ ਬਾਹਲੇ ਬੰਦੇ ਹੁੰਦੇ ਸਾਡੇ।
ਹਾਂਜੀ, ਤਗੜੇ ਆ।
ਤੇ ਹੁਣ ਹੁਣ ਉਸ ਤੋਂ ਬਾਅਦ ਚ ਫਿਰ ਅਸੀਂ ਨਿਕਲੇ ਆ, ਜਦੋਂ ਅਸੀਂ ਅਸੀਂ ਸਟਾਰਟ ਹੋਏ ਆ ਫਿਰ ਅਸੀਂ ਨਿਕਲੇ ਉੱਧਰ।
ਕੀ ਜਾਂਦੇ ਆ? ਪੁੱਛੋ ਭਲਾ ਕੁੜੀਆਂ ਦਾ ਮੈਚ ਹੋ ਗਿਆ ਬਾਬਾ ਜੀ।
ਫਿਰ ਫਿਰ ਸੋਸ਼ਲ ਮੀਡੀਆ ਆ ਗਿਆ, ਫਿਰ ਤੇ ਚਲੋ ਓਕੇ ਹੋ ਗਿਆ।
ਆਹ ਕੁੜੀਆਂ ਦਾ ਮੈਚ
ਉਦੋਂ ਦੱਸਣਾ ਪੈਂਦਾ ਸੀ ਜਾ ਜਾ ਕੇ ਵੀ ਮੈਂ ਤਗੜਾ, ਫਲਾਨਾ ਤਗੜਾ।
ਇਹ ਗੱਲ ਸੱਚ ਹੈ।
ਹੁਣ ਤੇ ਲਾਈਵ ਚੱਲਦਾ।
ਹੁਣ ਤਾਂ ਜਾਣਾ ਇੱਕ ਜੱਫਾ ਕੋਈ ਲਾ ਲੈਂਦਾ, ਦੋ ਚਲੋ ਜੀ
ਉਹ ਚੱਲ ਲਾ ਲਾ
ਨਹੀਂ ਨਹੀਂ ਹੁਣ ਤੇ
ਨੈਸ਼ਨਲ ਤੇ ਹੋਰ।
ਲਾ ਜਾਂਦੀ ਆ, ਸੋਸ਼ਲ ਮੀਡੀਆ ਦਾ ਕੰਮ ਆ।
ਅਸਲ 'ਚ ਨਾ ਉਦੋਂ ਉਦੋਂ ਰੇਡਰ ਵੀ ਜ਼ਿਆਦਾ ਤਗੜੇ।
ਗੱਲਾਂ ਦੁਨੀਆ ਦੇ ਵਿੱਚ ਹੁੰਦੀਆਂ। ਗੁਰਲਾਲ ਵੀ ਇਸ ਯਾਰ ਮਿੱਤਰੋ, ਰਾਹ ਛੱਡ ਦਿਓ, ਵੱਡੇ ਮੱਲ ਨੇ ਗਲੀ ਦੇ ਵਿੱਚੋਂ ਲੰਘਣਾ, ਤਾੜੀਆਂ ਨਹੀਂ ਤਾਲਾ ਮਾਰੇਗਾ। ਪੂਰੀ ਦੁਨੀਆ ਵਿੱਚ ਮਹਾਵੇ ਦਾ ਮੇਲਾ ਲਾਈਵ ਹੈ। ਬਲਕਾਰ ਨਖੀਲਾ ਵੀ ਸਿਰਾ ਲਾ ਗਿਆ, ਪਿਛਲੇ ਸਾਲ ਬਾਗੀ ਵੀ ਸਿਰਾ ਲਾ ਗਿਆ ਤੇ ਇਧਰ ਜੂਲੀ ਕਬੱਡੀ ਦੇ ਉੱਪਰ ਆ ਗਿਆ। ਫਰੰਦੀਪੁਰੀਏ ਗੋਪੀ ਦੇ ਤਿੰਨ ਜੱਫੇ ਪੰਜ ਹਜ਼ਾਰ ਦੇ ਹੋਣੇ ਆ। Chand Canada, love U S A, Mannu Mahawa America, doctor Aman ਸਾਡਾ ਭਰਾ। ਇਹ ਜੂਲੀ ਤੇ ਫਰੰਦੀਪੁਰੀਆ ਆ, ਬੱਲੇ ਬੱਲੇ, ਇਹ ਜੂਲੀ ਭੱਜ ਲੈ, ਭੱਜ ਲੈ, ਓਏ ਭੱਜ ਲੈ ਜੂਲੀ, ਭੱਜ ਲੈ ਜੂਲੀ, ਭੱਜ ਲੈ। ਕੋਈ ਟੀਮ ਨਾ ਜਿੱਤਣੋਂ ਛੱਡੀ, ਫਿਰ ਸੀਨੇ ਉੱਤੇ ਵੱਜ ਗਏ ਇਸ ਦੇ ਨੈਣਾ ਵਾਲੇ ਤੀਰ। ਮੇਰੀ ਕਿਧਰੇ ਗਈ ਕਬੱਡੀ, ਮੇਰਾ ਕਿਧਰੇ ਗਿਆ ਸਰੀਰ। ਫਰੰਦੀਪੁਰੀਏ ਦਾ ਦੂਜਾ ਜੱਫਾ ਦਸ ਹਜ਼ਾਰ ਦਾ, ਮੰਨੂ ਮਹਾਵਾ ਅਮਰੀਕਾ। ਆ ਸਾਡਾ ਕਹਿੰਦੇ ਮਿੱਠੂ ਕੈਨੇਡਾ। ਇਹ ਆ ਜੱਗਾ ਪੁੱਛਿਆ ਗਿੱਲ ਦੀਨੇ ਵਾਲੀਆ, ਮਾਝੇ ਦਾ ਫੋਰ ਬਾਈ ਫੋਰ ਗੱਲਾਂ ਕਮਾਨਪੁਰੀਏ, ਗਿੱਧੇ ਦੀਆਂ ਗੈਰੀ ਫਰਾਂਸ ਤੇ ਸਾਡਾ ਵੀਰ ਹੈ ਗੁਰਸ਼ੰਦ ਕੈਨੇਡਾ, ਉਹਨਾਂ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਆ ਜੱਫਾ ਕਹਿੰਦੇ ਦੂਜਾ ਲੱਗ ਗਿਆ ਤੇ ਦਸ ਹਜ਼ਾਰ ਦੇਣਾ ਪਰੇ ਨੂੰ ਫੋਟੋ ਆ ਮਗਰ ਉਧਰਲੇ ਬੰਨੇ ਬੱਲ ਹੈ ਮੁੰਡੇ ਖੰਡ ਵਾਲੇ ਦਾ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਉੱਥੇ ਟੀਟੂ ਮਹਾਜਨ ਹੋਣੀ, ਰਾਜੇ ਕਾ ਸੋਨੂ, ਸਾਰੇ ਦਾ ਧੰਨਵਾਦ ਹੈ। ਰੋਡ ਪੈ ਗਈ। ਸਾਡਾ ਵੀਰ ਕਹਿੰਦੇ ਕਰਨ ਆਹ ਜੱਫੇ ਤੋਂ ਬਾਅਦ ਗੱਲ ਕਰਾਂਗੇ। ਦਸ ਹਜ਼ਾਰ ਦਾ ਦੂਜਾ ਲੱਗ ਗਿਆ ਨਾ ਭੜਨਾ ਹੀ ਪੈਂਦਾ ਹੈ। ਫਰੰਦੀਪੁਰੀਆ ਵੀ ਨਾਲ, ਗੋਪੀ ਆ ਨਾਲ, ਕਿੱਥੇ ਕਿਹੜੇ ਪਾਸੇ ਮੱਲ ਸਾਡਾ? Thank you ਬਾਬੇ, ਆਓ ਰਲ ਮਿਲ ਕੇ। ਥੋੜਾ ਜਿਹਾ ਘੇਰਾ ਤਾਂ ਖੁੱਲਾ ਕਰੋ ਯਾਰ, ਐਦਾਂ ਨਾ ਕਰੋ, ਥੋੜਾ ਘੇਰਾ ਖੁੱਲਾ ਕਰੋ, ਥੋੜਾ ਕਿ ਘੇਰਾ ਖੁੱਲਾ ਕਰ ਲਓ। ਇੱਕ ਮੁਤਾਪੁਰੀਏ ਦਾ ਇਹ ਪਲੇਅਰ ਤਾਬੇ ਮਹਾਵੇ ਦੇ ਪਿਆਰ ਕਰਕੇ ਪੁੱਜੇ ਆ।
ਤਾਬਿਆ ਤੇਰਾ ਪਿਆਰ ਬੜਾ ਹੈ।
ਹਾਂ, ਕੀ ਕਬੱਡੀਆਂ ਪਾਉਣ ਦਾ ਮੌਕਾ ਦਿੰਦੇ। ਹੁਣ ਉਹਨਾਂ ਦੀ ਟੀਮ 'ਚ ਹੈਗਾ ਹੀ ਨਵਾਂ ਕੋਈ। ਹੁਣ ਮੰਨ ਕੇ ਚੱਲੋ ਤੁਸੀਂ ਇਕੱਲੇ ਇਕੱਲੇ ਨੇ, ਚਲੋ ਭਾਵੇਂ ਇੱਕ ਇੱਕ ਰੇਡ ਪਾਈ ਆ, ਆਪਾਂ ਪਵਾਈ, ਹੌਸਲਾ ਤੇ ਵਧਾਇਆ ਨਾ।
ਭਲਵਾਨ ਜੀ, ਇਹਨਾਂ ਕਰਕੇ ਸੱਤ ਰੇਡ ਛੱਡਣੇ ਪਏ ਆ।
ਐਡਾ ਮੈਚ ਤਗੜਾ ਹੋਵੇ ਤੇ ਫਿਰ ਵੀ ਅਸੀਂ ਤੁਹਾਡੀਆਂ ਕਬੱਡੀਆਂ ਪਵਾਤੀਆਂ, ਇਹਦੇ ਤੋਂ ਵੱਡਾ ਜਿਗਰਾ ਕੀ ਹੋਊਗਾ? ਹੁਣ ਗੱਲ ਕੀ ਹੈ ਸਾਲੀ ਨਾ, ਇੱਥੇ ਮੈਚ ਵੀ ਜਿੱਤਣਾ ਜ਼ਰੂਰੀ ਹੈ। ਹੁਣ ਜੇ ਮੰਨ ਕੇ ਚਲੋ ਉਧਰਲੇ ਬੰਨੇ ਤੁਹਾਡੇ ਵਰਗੇ ਪਾਉਣ, ਅਸੀਂ ਭੱਜਣ ਦੇਣੇ? ਆਹ ਚੀਜ਼ ਇਹਦੀ ਰੇਸ ਦੇ ਵਿੱਚੋਂ ਪੁੱਤ ਅੱਜ ਨਹੀਂ ਭਲਕ ਨਹੀਂ, ਰੱਬ ਦਾ ਨਾਂ ਲਓ ਤੇ ਮਿਹਨਤ ਲਾਓ। ਹੌਂਸ ਜਿਹੜੀ ਟੀਮ ਦੇ ਨਾਲ ਜੁੜੇ ਜੇ ਨਾ, ਹੌਸਲਾ ਰੱਖ, ਆਪ ਆਪੇ ਇੱਕ ਦਿਨ ਉੱਤੇ ਆ ਹੀ ਜਾਣਾ ਵਾ। ਅੱਜ ਨਹੀਂ ਕੱਲ੍ਹ ਨਹੀਂ ਕੱਲ੍ਹ ਨਹੀਂ, ਉਹ ਜਦੋਂ ਤੁਹਾਡਾ ਸਮਾਂ ਆਇਆ ਨਾ, ਉਸ ਚੀਜ਼ ਦੇ ਵਿੱਚ ਜਗ੍ਹਾ ਬਣ ਜਾਣੀ। ਜਗ੍ਹਾ ਬਣਾਉਣੀ ਬਣਾਉਣੀ ਬੜੀ ਔਖੀ ਹੈ। ਜਿਹੜੇ ਪਹਿਲੇ ਹੁਣ ਸਾਨੂੰ ਪਤਾ ਕਿਹੜਾ ਕਿਹੜਾ ਬੰਦੇ ਦਾ ਸਾਨੂੰ ਕਿੱਦਾਂ ਵਾ, ਪਰ ਉਹ ਜਗ੍ਹਾ ਨਹੀਂ ਛੱਡਣ ਦਾ, ਉਹਨਾਂ ਆਪਦੀ ਜਗ੍ਹਾ ਨਹੀਂ ਛੱਡਣੀ, ਅਜੇ ਜਗ੍ਹਾ ਖੋਹਣੀ ਪੈਣੀ ਹੈ। ਤੇ ਉਹ ਕਿੱਦਾਂ ਖੋਹਣੀ ਪੈਣੀ ਹੈ? ਬਸ ਉਹ ਮਿਹਨਤ ਲਾ ਕੇ। ਆਹ ਚੀਜ਼ ਉੱਦਾਂ ਨਹੀਂ ਜਗ੍ਹਾ ਛੱਡਦਾ ਕੋਈ, ਉੱਦਾਂ ਕਿੰਨੇ ਛੱਡਣੀ ਜਗ੍ਹਾ ਆਪਦੀ? ਚਲੋ ਵਧੀਆ ਤੂੰ ਰੇਟ ਪਾਈ ਆ, ਭੱਜ ਆਇਆ ਨਾ।
ਮਿਲ ਗਿਆ ਵਾ, ਇਹਨੂੰ ਸਾਂਭ ਲਾ।
ਹਾਂ ਨਹੀਂ ਠੀਕ, ਚੰਗਾ ਮੁੰਡਾ।
ਹਾਂ, ਉਹ ਵੀਡੀਓ ਪਤਾ ਨਹੀਂ ਕਿੰਨੇ ਕੁ ਵਜੇ ਵੇਖੀ ਉਹ।
ਉਹ ਨਾ ਉਹ ਖਲੋਤਾ ਸੀ ਉੱਥੇ ਬਾਪੂ ਇਹਦਾ ਕੱਲ, ਤੇ ਮੈਂ ਆ ਜਾ ਬਾਪੂ ਬਹਿ ਜਾ ਗੱਡੀ 'ਚ।
ਹਾਂ ਹਾਂ
ਗੱਡੀ 'ਚ ਜਦੋਂ ਅਸੀਂ ਘੁਮਾਈ ਗੱਡੀ ਤੇ ਉਹ ਦੂਰੋਂ ਵੇਖ ਲਿਆ ਵੀ ਉੱਥੇ ਇਕੱਠ ਏਕਮ ਦੇ ਆਲੇ ਦੁਆਲੇ।
ਹਾਂ,
ਮੈਂ ਬਾਪੂ ਵੇਖ ਲਾ ਉੱਧਰ ਤੇਰੇ ਪੁੱਤ ਦੀ ਕਮਾਈ ਵੇ, ਮੈਂ ਤੇਰੀ ਕਮਾਈ ਆ।
ਬਾ ਆ ਕਮਾਈ। ਹਾਂ ਹਾਂ, ਉਹ ਮੈਂ ਉਹ- ਉਹੀ ਜਦੋਂ, ਹਾਂ, ਨਾ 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 ਨਾ, ਜਦੋਂ ਨਾ ਮੰਨ ਲਓ ਉਹਦੀ ਐਂਟਰੀ ਹੋਈ ਨਾ, ਮੰਨ ਲਓ ਹਨਾ, ਕੋਈ ਕਿਵੇਂ ਕੋਈ ਕਿਵੇਂ, ਮੈਂ ਉਹਨੂੰ ਇਹੀ ਕਿਹਾ, ਮੈਂ ਕਿਹਾ ਆਹ ਕਮਾਈ ਆ ਤੁਹਾਡੀ।
ਮੈਂ ਕਦੀ ਸੋਚਿਆ ਹੀ ਕਦੇ ਤੂੰ ਵੀ ਹਨਾ ਵੀ ਇਹ ਨਾ ਇਹ ਨਾ ਰੱਬ ਦਾ ਨਾ ਕੌਤਕ ਹੋਇਆ
ਹਾਂ
ਬਹੁਤ ਕੁਝ ਹੈ ਬਾਈ, ਬੜੀ ਕਿਰਪਾ।
ਮਾਰ ਕੌਤਕ ਕੀਤਾ ਇਹ। ਅਸਲ 'ਚ ਇਹ ਚੀਜ਼ਾਂ ਏਦਾਂ ਨਹੀਂ ਮਿਲਦੀਆਂ ਬੜਾ,
ਲੋਕੀ ਬਿਨਾਂ ਕਹਿਣ ਤੋਂ ਯਾਰ ਆਪਾਂ ਕਹਿੰਦੇ ਤਾੜੀ ਮਾਰੋ, ਜਦੋਂ ਵੜਦਾ ਗਰਾਊਂਡ 'ਚ ਭਲਵਾਨ ਵੜਦਾ ਐ ਆ,
ਹਾਂ, ਨਾ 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 ਨਾ,
ਇਹ ਤੇ ਰੱਬ ਵੱਲੋਂ ਹੀ
ਹਾਂ,
ਪਰਮਾਤਮਾ ਦੀ ਮਿਹਰ।
ਅਸਲ 'ਚ ਨਾ।
ਮੈਂ ਨਾ।